ਸਟੇਜ ਵਨ, ਪੈਟਰਨ ਨੂੰ ਅੱਗੇ ਵਧਾਉਣਾ। ਇਸ ਗਤੀਵਿਧੀ ਵਿੱਚ ਅਸੀਂ ਦੋ ਰੰਗ ਦੇ ਫਲੈਸ਼ ਕਾਰਡ ਲਵਾਂਗੇ, ਜਿਸ ਵਿੱਚ ਅਸੀਂ ਇੱਕ ਬੱਚੇ ਨੂੰ ਪੈਟਰਨ ਤਿਆਰ ਕਰਕੇ ਦੇਵਾਂਗੇ। ਪੈਟਰਨ ਦੇ ਅਨੁਸਾਰ ਅਸੀਂ ਪਹਿਲਾਂ ਦੋ ਲਾਲ ਰੰਗ ਦੇ ਕਾਰਡ ਅਤੇ ਫਿਰ ਇੱਕ ਨੀਲਾ, ਉਸ ਤੋਂ ਬਾਅਦ ਅਸੀਂ ਫਿਰ ਦੋ ਲਾਲ ਰੰਗ ਦੇ ਕਾਰਡ ਅਤੇ ਫਿਰ ਇੱਕ ਨੀਲਾ ਕਾਰਡ ਰੱਖਾਂਗੇ ਅਤੇ ਬੱਚੇ ਨੂੰ ਇਸੀ ਸੇਮ ਪੈਟਰਨ ਦੀ ਤਰ੍ਹਾਂ ਅੱਗੇ ਵਧਾਉਣ ਲਈ ਕਹਾਂਗੇ। ਬੱਚੇ ਨੂੰ ਅਸੀਂ ਲਾਲ ਅਤੇ ਨੀਲੇ ਕਾਰਡ ਦੇ ਕੇ ਪੈਟਰਨ ਨੂੰ ਅੱਗੇ ਵਧਾਉਣ ਲਈ ਕਹਾਂਗੇ। ਹਾਂਜੀ ਬੱਚੇ, ਪੈਟਰਨ ਨੂੰ ਅੱਗੇ ਵਧਾਓ। Very good. ਜੇਕਰ ਬੱਚਾ ਪੈਟਰਨ ਨੂੰ ਅੱਗੇ ਵਧਾ ਦਿੰਦਾ ਹੈ ਤਾਂ ਉਸ ਨੂੰ ਅਸੀਂ ਕੋਡ ਇੱਕ ਦੇਵਾਂਗੇ। ਸਟੇਜ ਟੂ, ਪੈਟਰਨ ਨੂੰ ਕਾਪੀ ਕਰਨਾ। ਜਿਵੇਂ ਕਿ ਅਸੀਂ ਬੱਚੇ ਦੇ ਅੱਗੇ ਦੋ ਲਾਲ ਕਾਰਡ ਤੋਂ ਬਾਅਦ ਇੱਕ ਨੀਲਾ ਕਾਰਡ ਅਤੇ ਫਿਰ ਦੋ ਲਾਲ ਕਾਰਡ ਤੋਂ ਬਾਅਦ ਨੀਲਾ ਕਾਰਡ ਲਾ ਕੇ ਇੱਕ ਪੈਟਰਨ ਤਿਆਰ ਕਰਿਆ ਹੈ। ਬੱਚੇ ਨੂੰ ਅਸੀਂ ਦੋ ਹੋਰ ਰੰਗ ਦੇ ਕਾਰਡ ਦੇਵਾਂਗੇ ਅਤੇ ਬੱਚੇ ਨੂੰ ਕਹਾਂਗੇ। ਬੱਚੇ ਨੂੰ ਅਸੀਂ ਹੁਣ ਕੁਝ ਪੀਲੇ ਅਤੇ ਹਰੇ ਰੰਗ ਦੇ ਕਾਰਡ ਦਿੱਤੇ ਹੈ। ਬੱਚਾ ਸਾਡੇ ਵੱਲੋਂ ਬਣਾਏ ਗਏ ਪੈਟਰਨ ਨੂੰ ਕਾਪੀ ਕਰਕੇ ਨਵਾਂ ਪੈਟਰਨ ਤਿਆਰ ਕਰੇਗਾ। ਹਾਂਜੀ ਬੱਚੇ, ਤੁਹਾਡੇ ਕੋਲ ਪੀਲੇ ਅਤੇ ਹਰੇ ਕਾਰਡ ਹੈ, ਉੱਪਰ ਵਾਲੇ ਪੈਟਰਨ ਦੀ ਤਰ੍ਹਾਂ ਕੋ ਪੈਟਰਨ ਨੂੰ ਕਾਪੀ ਕਰੋ। Very good. ਜਿਵੇਂ ਕਿ ਤੁਸੀਂ ਦੇਖਿਆ ਵੀ ਬੱਚੇ ਨੂੰ ਦਿੱਤੇ ਗਏ ਕਾਰਡ ਦੇ ਨਾਲ ਉਸਨੇ ਪੈਟਰਨ ਦੀ ਕਾਪੀ ਕੀਤੀ ਹੈ। ਜੇਕਰ ਬੱਚਾ ਇਸ ਤਰ੍ਹਾਂ ਕਰਦਾ ਹੈ ਤਾਂ ਉਸਨੂੰ ਅਸੀਂ ਕੋਡ ਟੂ ਦੇਵਾਂਗੇ। ਸਟੇਜ ਥ੍ਰੀ, ਪੈਟਰਨ ਨੂੰ ਪੂਰਾ ਕਰਨਾ। ਇਸ ਵਿੱਚ ਅਸੀਂ ਇੱਕ ਪੈਟਰਨ ਤਿਆਰ ਕਰਕੇ ਦਿੱਤਾ ਹੈ ਅਤੇ ਪੈਟਰਨ ਦੇ ਵਿੱਚੋਂ ਅਸੀਂ ਇੱਕ ਵਸਤੂ ਨੂੰ ਉਠਾ ਲਿਆ ਹੈ ਅਤੇ ਬੱਚੇ ਦੇ ਹੱਥ ਵਿੱਚ ਉਹ ਦੇ ਦਿੱਤਾ ਹੈ। ਦਿਖਾਏ ਗਏ ਪੈਟਰਨ ਦੇ ਅਨੁਸਾਰ ਅਸੀਂ ਬੱਚੇ ਨੂੰ ਪੁੱਛਾਂਗੇ ਵੀ ਇਹ ਚਮਚਾ ਕਿੱਥੇ ਆਵੇਗਾ। ਹਾਂਜੀ ਬੱਚੇ, ਚਮਚਾ ਕਿੱਥੇ ਆਵੇਗਾ ਦੱਸੋ? ਹਾਂਜੀ ਬੱਚਾ, ਇਹ ਚਮਚਾ ਕਿੱਥੇ ਆਵੇਗਾ ਹੁਣ ਇਹ? Very good. ਬੱਚੇ ਨੇ ਪੈਟਰਨ ਦੇ ਅਨੁਸਾਰ ਚਮਚੇ ਨੂੰ ਸਹੀ ਵੀ ਰੱਖਿਆ ਹੈ। ਜੇਕਰ ਬੱਚਾ ਇਸ ਤਰ੍ਹਾਂ ਕਰਦਾ ਹੈ ਤਾਂ ਅਸੀਂ ਉਸ ਨੂੰ ਕੋਡ ਥ੍ਰੀ ਦੇਵਾਂਗੇ।